ਭਾਈ ਜੀ, ਸਵਾਗਤ ਹੈ ਤੁਹਾਡਾ। ਅੱਜ ਤੁਹਾਨੂੰ ਦਿਖਾ ਲੈ ਰਹੇ ਹਾਂ ਤਲਵੰਡੀ ਟਰੈਕਟਰ ਮੇਲਾ, ਮਹਿੰਦਰਾ ਦੋ ਸੌ ਪੈਂਹਠ। ਵਿੱਚ ਵੀਰਾਂ ਦੇ ਕਮੈਂਟ ਆ ਰਹੇ ਸੀ, ਮੰਗ ਰਹੇ ਸੀ। ਨੜਿੰਨਵੇਂ ਮਾਡਲ ਹੈ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਿਆ ਰੇਟ ਹੈ, ਪੰਜਾਬ ਦਾ ਨੰਬਰ ਹੈ। ਟਾਇਰ ਅਗਲੇ ਅੱਸੀ ਪੈਸੇ ਆ, ਬੈਕ ਟਾਇਰ ਹੈਗੇ ਆ ਪੈਂਹਠ ਕੁ ਪੈਸੇ। ਕੰਡੀਸ਼ਨ ਦੇਖ ਲਓ ਤੇ ਬਾਈ ਦਾ ਮੋਬਾਈਲ ਨੰਬਰ ਤੁਹਾਨੂੰ ਦੇ ਦਿਆਂਗੇ। ਉੱਨੀ ਸੌ ਨੜਿੰਨਵੇਂ ਮਾਡਲ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਿਆ ਰੇਟ ਹੈ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਲਓ। ਇਸ ਤੋਂ ਅੱਗੇ ਆ ਗਿਆ ਜੀ ਇੰਡੋ ਫਾਰਮ ਤੀਹ ਪੈਂਹਠ D I, tyre ਅੱਸੀ ਨੱਬੇ ਪੈਸੇ ਤੇ ਮਾਡਲ ਹੈਗਾ ਜੀ ਇਹ ਦੋ ਹਜ਼ਾਰ ਇੱਕੀ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ ਰੇਟ ਹੈ ਇਸਦਾ। ਤੀਹ ਪੈਂਹਠ D I Indo farm. ਇਸ ਤੋਂ ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ, ਦੋ ਹਜ਼ਾਰ ਦਸ ਮਾਡਲ ਹੈ, ਤਿੰਨ ਲੱਖ ਤੇ ਦਸ ਹਜ਼ਾਰ ਰੁਪਿਆ ਰੇਟ ਹੈ। ਡਬਲ ਕਲੱਚ ਹੈ। ਟਰੈਕਟਰ ਦੇ ਟਾਇਰ ਹੈਗੇ ਪਚੱਤਰ ਅੱਸੀ ਪੈਸੇ, ਟਰੈਕਟਰ ਪੂਰਾ ਸਾਫ਼ ਹੈ। ਇਸ ਤੋਂ ਅੱਗੇ ਆ ਗਿਆ ਜੀ D I Mahindra ਚਾਰ ਸੌ ਪਚੱਤਰ, ਮਾਡਲ ਹੈਗਾ ਜੀ ਉੱਨੀ ਸੌ ਸਤਾਨਵੇਂ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਿਆ ਰੇਟ ਹੈ ਤੇ ਬਾਈ ਦਾ ਮੋਬਾਈਲ ਨੰਬਰ ਤੁਹਾਨੂੰ ਗੱਲ ਕਰਾਉਣ ਲੱਗਿਆ। ਬਾਈ, ਮੋਬਾਈਲ ਨੰਬਰ ਦੱਸੀ ਆਪਣਾ।
ਅਠਾਨਵੇਂ ਇੱਕ ਤਰਤਾਲੀ ਇਕਾਹਠ ਸੱਤ ਸੌ ਪੰਜ।
ਅਠਾਨਵੇਂ ਇੱਕ ਤਰਤਾਲੀ ਇਕਾਹਠ ਸੱਤ ਸੌ ਪੰਜ, ਇਹ ਬਾਈ ਦਾ ਮੋਬਾਈਲ ਨੰਬਰ ਹੈ। ਜੇ ਕਿਸੇ ਵੀਰ ਨੇ ਟਰੈਕਟਰਾਂ ਚੋਂ ਵੀ ਲੈਣਾ ਹੋਵੇ ਤੇ ਬਾਈ ਨਾਲ ਕੰਟੈਕਟ ਕਰ ਲਿਓ। ਇਸ ਤੋਂ ਅੱਗੇ ਆ ਗਿਆ ਜੀ ਨਿਊ ਹੋਲੈਂਡ ਚਾਲੀ ਦਸ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ ਰੇਟ ਹੈ। ਡਬਲ ਕਲੱਚ ਹੈ, ਪਾਵਰ ਸਟੀਅਰਿੰਗ ਹੈ। ਚਾਲੀ ਦਸ ਹੋਲੈਂਡ, ਟਾਇਰ ਨੱਬੇ ਪੈਸੇ। ਇਸ ਤੋਂ ਅੱਗੇ ਆ ਗਿਆ ਜੀ ਸੋਨਾਲੀਕਾ ਸੱਤ ਸੌ ਪੰਜਾਹ ਆਰ ਐਕਸ।
ਇਹ ਵੇਖਿਆ ਬਾਈ।
ਵਿਕ ਗਿਆ ਇਹ? ਬਾਈ ਕਹਿੰਦਾ ਵਿਕ ਗਿਆ।
ਬਣਾ ਦੇ, ਬਣਾ ਦੇ, ਬਣਾਉਣੀ ਦਾ ਭਾਅ ਤਿੰਨ ਲੱਖ ਪਚਾਸੀ ਹਜ਼ਾਰ ਦਾ
ਤਿੰਨ ਲੱਖ ਪਚਾਸੀ ਹਜ਼ਾਰ ਦਾ ਟਰੈਕਟਰ ਵਿਕ ਗਿਆ ਬਾਈ। ਦੋ ਹਜ਼ਾਰ ਤੇਰਾਂ ਮਾਡਲ ਹੈ, ਆਰ ਐਕਸ ਸੋਨਾਲੀਕਾ, ਟਾਇਰ ਵਧੀਆ ਸੀਗੇ, ਪਚਾਸੀ ਨੱਬੇ ਪੈਸੇ। ਇਸ ਤੋਂ ਬਾਅਦ ਆ ਗਿਆ ਜੀ ਅੱਠ ਸੌ ਪਚਵੰਜਾ।
ਯਾਰ ਹੋ ਗਿਆ ਉਹ।
ਅੱਠ ਸੌ ਪਚਵੰਜਾ, ਫਾਈਬਰ ਛਤਰੀ ਲੱਗੀ ਹੈ, ਪੰਜਾਬ ਨੰਬਰ ਹੈ, ਦੋ ਹਜ਼ਾਰ ਅੱਠ ਮਾਡਲ ਹੈ।
ਜ਼ਿੰਮੇਵਾਰੀ।
ਟਾਇਰ ਟੂਰ ਟਰੈਕਟਰ ਦੇ ਹੈਗੇ ਅੱਸੀ ਨੱਬੇ ਪੈਸੇ। ਦੋ ਹਜ਼ਾਰ ਅੱਠ ਮਾਡਲ ਹੈ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਇਆ ਰੇਟ ਹੈ ਟਰੈਕਟਰ ਦਾ। ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈ। ਇਸ ਤੋਂ ਬਾਅਦ ਆ ਗਿਆ ਜੀ ਸੋਨਾਲੀਕਾ ਪੰਤਾਲੀ M M, master mileage plus Sonalika, tyre ਨੱਬੇ ਪੈਸੇ ਆ।
ਪਹਿਲੀ ਤੇਲ ਵਾਲੀ ਗੇਅਰ ਸੈੱਟ ਕਰਾ ਲਈ।
ਅਗਲੇ ਟਾਇਰ ਜਮਾਂ ਨਵੇਂ ਐਮਆਰਐਫ ਦੇ।
ਉਹ ਫੁੱਲ ਤੇ ਹੀ ਹੈ।
ਐਮ ਐਮ ਪੰਤਾਲੀ, ਦੋ ਹਜ਼ਾਰ ਵੀਹ ਮਾਡਲ ਹੈ, ਟੌਪ ਵਾਲਾ ਮਾਡਲ ਹੈ, ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਰੇਟ ਹੈ ਇਸ ਦਾ। ਤੇਰਾਂ ਦੇ ਟਾਇਰ ਹੈ ਇਸ ਦੇ, ਟਾਇਰ ਅੱਸੀ ਨੱਬੇ ਪੈਸੇ ਹੈਗੇ ਆ, ਅਗਲੇ ਟਾਇਰ ਨਵੇਂ ਆ ਜਮਾਂ।
ਤੇ ਬਾਈ ਦਾ ਮੋਬਾਈਲ ਨੰਬਰ ਤੁਹਾਨੂੰ ਦੱਸਣ ਲੱਗੇ ਹਾਂ। ਬਾਈ ਦਾ ਮੋਬਾਈਲ ਨੰਬਰ ਦੱਸਣ ਲੱਗੇ ਤੁਹਾਨੂੰ। ਬੋਲੀ ਬਾਈ।
ਆਪਣਾ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਇੱਕ ਪਚਵੰਜਾ ਜ਼ੀਰੋ ਛਿਆਲੀ ਪੰਤਾਲੀ।
ਅਠਾਨਵੇਂ ਇੱਕ ਪਚਵੰਜਾ ਜ਼ੀਰੋ ਛਿਆਲੀ ਪੰਤਾਲੀ, ਇਹ ਬਾਈ ਦਾ ਮੋਬਾਈਲ ਨੰਬਰ ਹੈ।
ਹਾਂਜੀ। ਜੇ ਕੋਈ ਵੇਚਾ ਵਾਲਾ ਤੇ ਅਹ, ਇਹਦੇ ਤੇ ਚਾਰ ਲੱਖ ਦੇ ਨੇੜੇ ਲੋਨ ਵੀ ਹੁੰਦਾ ਟਰੈਕਟਰ।
ਤੇ ਇਹ ਟਰੈਕਟਰ ਤੇ ਲੋਨ ਵੀ ਹੋ ਜੂ, ਬਾਈ ਕਹਿੰਦਾ ਚਾਰ ਲੱਖ ਦੇ ਨੇੜੇ ਦਾ।
ਤੇ ਪੰਜਾਹ ਹਜ਼ਾਰ ਰੁਪਇਆ ਲਿਆਓ ਤੇ ਟਰੈਕਟਰ ਲੈ ਜਾਓ ਬਾਈ ਲੋਨ ਕਰਾ ਕੇ।
ਹਾਂ, ਪੰਜਾਹ ਹਜ਼ਾਰ ਰੁਪਇਆ ਲਿਆਓ ਤੇ ਟਰੈਕਟਰ ਲੈ ਜਾਓ ਬਾਈ ਕਹਿੰਦਾ, ਸਿਬਲ ਸਕੋਰ ਸਹੀ ਹੋਵੇ।
ਬੰਦੇ ਦਾ ਸਿਬਲ ਸਕੋਰ ਸਹੀ ਹੋਣਾ ਚਾਹੀਦਾ।
ਤੇ ਅੱਗੇ ਆ ਗਿਆ ਜੀ ਅਰਜਨ ਪੰਜ ਸੌ ਪਚਵੰਜਾ ਅਲਟਰਾ, ਦੋ ਹਜ਼ਾਰ ਬਾਰਾਂ ਮਾਡਲ ਹੈ, ਚਾਰ ਲੱਖ ਤੇ ਪੰਜ ਹਜ਼ਾਰ ਰੁਪਇਆ ਰੇਟ ਹੈ। ਤੇ ਟਾਇਰ ਹੈਗੇ ਅੱਸੀ ਨੱਬੇ ਪੈਸੇ। ਇਸ ਤੋਂ ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ E P I, radial tyre ਹੈ ਜੀ, ਅਪੋਲੋ ਦੇ ਰੇਡੀਅਲ ਟਾਇਰ ਹੈ ਜੀ, ਟਾਇਰ ਹੈਗੇ ਪਚੱਤਰ ਪੈਸੇ। ਦੋ ਹਜ਼ਾਰ ਚੌਦਾਂ ਮਾਡਲ ਹੈ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਇਆ ਰੇਟ ਹੈ ਇਸ ਟਰੈਕਟਰ ਦਾ। ਹਾਲਤ ਠੀਕ ਹੈ ਟਰੈਕਟਰ ਦੀ। ਅੱਗੇ ਆ ਗਿਆ ਜੀ ਸੱਤ ਸੌ ਪੈਂਤੀ ਸਵਰਾਜ, ਉੱਨੀ ਸੌ ਛਿਆਨਵੇਂ ਮਾਡਲ ਹੈ, ਇੱਕ ਲੱਖ ਤੇ ਅਠਾਈ ਹਜ਼ਾਰ ਰੁਪਇਆ ਰੇਟ ਹੈ। ਟਾਇਰ ਹੈਗੇ ਸੱਠ ਸੱਤਰ ਪੈਸੇ। ਇਸ ਤੋਂ ਅੱਗੇ ਆ ਗਿਆ ਜੀ ਅੱਠ ਸੌ ਪਚਵੰਜਾ ਸਵਰਾਜ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਰੇਟ ਹੈ। ਤੇ ਟਾਇਰ ਹੈਗੇ ਅੱਸੀ ਪੈਸੇ। ਟਰੈਕਟਰ ਦੀ ਹਾਲਤ ਪੂਰੀ ਸਾਫ਼ ਹੈ। ਇਸ ਤੋਂ ਅੱਗੇ ਆ ਗਿਆ ਜੀ ਮਹਿੰਦਰਾ ਨੋਵੋ ਅਰਜਨ ਛੇ ਸੌ ਪੰਜ D I I, model ਹੈਗਾ ਜੀ ਦੋ ਹਜ਼ਾਰ ਬਾਈ, ਸੱਤ ਲੱਖ ਤਰੇਹਠ ਹਜ਼ਾਰ ਰੁਪਇਆ ਰੇਟ ਹੈ। ਵੱਡਾ ਬੰਪਰ ਲੱਗਿਆ ਹੋਇਆ, ਛਤਰੀ ਡੈਕ ਡੁੱਕ ਲੱਗਿਆ ਹੋਇਆ। ਅਰਜਨ ਨੋਵੋ ਛੇ ਸੌ ਪੰਜ D I I, ਟਾਇਰਾਂ ਦੀ ਕੰਡੀਸ਼ਨ, ਟਾਇਰ ਟੂਰ ਨਵੇਂ, ਟਰੈਕਟਰ ਨਵਾਂ, ਸੋਲਾਂ ਨੌ ਅਠਾਈ ਦੇ ਟਾਇਰ ਹੈ। ਥ੍ਰੀ ਸਪੀਡ ਚੇਂਜਰ ਵਾਲਾ ਟਰੈਕਟਰ ਹੈ। ਕਿਸੇ ਵੀਰ ਨੇ ਲੈਣਾ ਹੋਵੇ ਅਰਜਨ ਮਹਿੰਦਰਾ ਨੋਵੋ ਛੇ ਸੌ ਪੰਜ D I I, top ਵਾਲਾ ਮਾਡਲ ਹੈ। ਫਾਈਬਰ ਵਾਲੀ ਛਤਰੀ ਛੁਤਰੀ ਡੈਕ ਡੁੱਕ ਲੱਗਿਆ ਹੋਇਆ। ਦੋ ਹਜ਼ਾਰ ਬਾਈ ਮਾਡਲ, ਬਾਈ ਮਾਡਲ ਹੈ, ਸੱਤ ਲੱਖ ਤੇ ਤਰੇਹਠ ਹਜ਼ਾਰ ਰੁਪਏ ਰੇਟ ਹੈ। ਪੰਜਾਬ ਨੰਬਰ ਹੈ, ਪੀ ਬੀ ਤੇਰਾਂ। ਇਸ ਤੋਂ ਅੱਗੇ ਹੈਗਾ ਜੀ ਫਾਰਮ ਟਰੈਕ ਸੱਠ ਸੁਪਰ ਮੈਕਸ, ਦੋ ਹਜ਼ਾਰ ਬਾਰਾਂ ਮਾਡਲ ਹੈ, ਛਤਰੀ ਛੁਤਰੀ ਲੱਗੀ ਹੋਈ ਹੈ ਤੇ ਚਾਰ ਲੱਖ ਤੇ ਪੱਚੀ ਹਜ਼ਾਰ ਰੁਪਏ ਰੇਟ ਹੈ। ਪਾਵਰ ਸਟੀਅਰਿੰਗ, ਟਾਇਰ ਨਵੇਂ ਹੈ। ਇਸ ਤੋਂ ਅੱਗੇ ਹੈਗਾ ਜੀ ਸੋਨਾਲੀਕਾ ਸੱਠ D I R X M M super, ਦੋ ਹਜ਼ਾਰ ਤੇਰਾਂ ਮਾਡਲ ਹੈ, ਪੀ ਬੀ ਬਾਈ ਨੰਬਰ ਹੈ, ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਏ ਰੇਟ ਹੈ, ਅੱਧੇ ਕੁ ਟਾਇਰ ਹੈ। ਇਸ ਤੋਂ ਅੱਗੇ ਹੈਗਾ ਜੀ ਤਰਵੰਜਾ ਦਸ, ਕਾਲੇ ਢਿੱਡ ਵਾਲਾ ਦੋ ਹਜ਼ਾਰ ਨੌਂ ਮਾਡਲ, ਪੰਜ ਲੱਖ ਪੰਤਾਲੀ ਹਜ਼ਾਰ ਰੁਪਿਆ ਰੇਟ ਹੈ। ਟਾਇਰ ਨਵੇਂ ਆ। ਖੁੱਲ੍ਹਵਾਂ ਹਿੱਸਾ ਹੈ, ਦੋ ਹਜ਼ਾਰ ਨੌਂ ਮਾਡਲ ਹੈ, ਪੰਜ ਲੱਖ ਤੇ ਪੰਤਾਲੀ ਹਜ਼ਾਰ ਰੁਪਿਆ ਰੇਟ ਹੈ। ਤੇ ਇਸ ਤੋਂ ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ T twenty, tyre ਚੌਦਾਂ ਦੇ, ਸੱਤਰ ਪਚੱਤਰ ਪੈਸੇ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਪੰਜ ਲੱਖ ਤੇ ਪੈਂਤੀ ਹਜ਼ਾਰ ਰੁਪਿਆ ਰੇਟ ਹੈ। ਇਸ ਤੋਂ ਅੱਗੇ ਆ ਗਿਆ ਸਪੈਸ਼ਲ ਐਡੀਸ਼ਨ ਛੱਤੀ ਤੀਹ, ਟਾਇਰ ਨਵੇਂ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਛੇ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ ਰੇਟ ਹੈ। ਟਾਇਰ ਨਵੇਂ, ਛਤਰੀ ਛਤਰੀ ਲੱਗੀ ਹੋਈ ਹੈ। ਧੰਨਵਾਦ ਦੋਸਤੋ, ਵੀਡੀਓ ਲੰਬੀ ਹੋ ਜਾਊਗੀ, ਫਿਰ ਤੁਸੀਂ ਕਹੋਗੇ ਬਾਹਲਾ ਟਾਈਮ ਖਰਾਬ ਕੀਤਾ, ਤੇ ਹੋਰ ਵੀ ਟਰੈਕਟਰ ਤੁਹਾਨੂੰ ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ। ਅੱਜ ਮੇਲਾ ਪੂਰਾ ਭਰਿਆ ਹੋਇਆ। ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਪੇਜ ਨੂੰ ਕਰ ਲਿਓ ਫੋਲੋ।